ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਸ਼ਕਰੀ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਤੇ ਮੇਨ ਹਾਈਵੇ ਜਿਹੜਾ ਅੰਮ੍ਰਿਤਸਰ ਵਾਲਾ ਵੱਡਾ, ਸਰਹਾਲੀ ਮੰਨੋ ਕਿ ਇੱਥੋਂ 3 ਕਿਲੋਮੀਟਰ ਦੀ ਦੂਰੀ ਤੇ ਵੱਡੇ ਹਾਈਵੇ ਦੇ ਉੱਤੇ। ਪੱਟੀ ਸ਼ਹਿਰ ਵੀ ਇੱਥੋਂ ਮੰਨ ਕੇ ਚੱਲੋ ਵੀ ਬਿਲਕੁਲ ਨਜ਼ਦੀਕ ਰਹਿ ਜਾਂਦਾ। ਵਪਾਰ ਲੈਣ ਦਾ ਕੰਮ ਆ ਸੱਜਣੋ, ਤੇ ਰੂਟੀਨ 'ਚ ਵੀਰ ਹਰਾਂ ਕੋਲੇ ਪਸ਼ੂ ਗੱਲਾਂ ਬਾਤਾਂ ਹੋਈਆਂ ਆਉਂਦੇ ਆ ਤੇ ਫੋਰ ਸੇਲ ਵਿਕਾਊ ਹੋ ਕੇ ਆਪੋ ਆਪਣੇ ਟਿਕਾਣਿਆਂ ਤੇ ਪਹੁੰਚ ਜਾਂਦੇ ਆ। ਅੱਜ 7 ਐਨੀਮਲ ਵਿਖਾਉਣੇ ਆ ਸੱਜਣੋ, ਵਹਿੜਾਂ ਤੇ 2 ਮੱਝਾਂ ਝੋਟੀਆਂ, ਬਾਕੀ ਵਿੱਚ ਜਾਨਵਰ ਸੂਏ ਤੇ ਕੁਛ ਗੱਭਣ ਵੀ ਆ। ਤੇ ਜਿਹੜਾ ਪਸੰਦ ਆ ਗਿਆ ਸੱਜਣੋ, ਤਸੱਲੀ ਕਰਕੇ ਖਰੀਦਦਾਰੀ ਕਰ ਲਿਓ, ਤੁਹਾਡਾ ਧੰਨਵਾਦ ਹੋਊਗਾ। ਜੁੜੇ ਰਹੋ ਐਂਡ ਤੱਕ। ਆਜੋ ਕਰੀਏ ਸ਼ੁਰੂ, ਗੱਭਣ ਝੋਟੀ ਤੋਂ ਹੀ ਕਰ ਲੈਨੇ ਆ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ?
ਵਧੀਆ ਮੇਰਾ ਵੀਰੇ, ਤੂੰ ਸੁਣਾ?
ਹਾਂਜੀ ਹਾਂਜੀ, ਵਧੀਆ ਵਧੀਆ, ਠੀਕ ਠਾਕ ਵੀਰ ਜੀ।
ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ, ਵਧੀਆ ਵਧੀਆ।
ਨਾਮ ਮੇਰੇ ਭਰਾ ਦਾ?
ਨਾ ਵੀਰ ਜੀ ਆਪਣਾ ਕੋਮਲਾ ਜੀ, ਪਿੰਡ ਸ਼ਕਰੀ।
ਹਾਂਜੀ,
ਤੇ ਜ਼ਿਲ੍ਹਾ ਤਰਨਤਾਰਨ ਹੈ ਜੀ, ਯਾਨੀ ਕਿ ਸਰਹਾਲੀ ਤੋਂ 2-2.5 ਕਿਲੋਮੀਟਰ ਆ ਵੱਡੇ ਹਾਈਵੇ ਤੋਂ।
ਵੱਡੇ ਹਾਈਵੇ ਤੋਂ 2-2.5 ਕਿਲੋਮੀਟਰ, ਪਿੰਡ ਸ਼ਕਰੀ।
ਹਾਂਜੀ ਭਾਜੀ, ਹਾਂਜੀ।
ਤੇ ਨੰਬਰ ਮੇਰੇ ਵੀਰ ਦਾ?
ਨੰਬਰ ਵੀਰ ਜੀ ਹੈਗਾ 6280803148।
ਇੱਕ ਵਾਰੀ ਹੋਰ ਰਿਪੀਟ ਕਰ।
6280803148।
ਵੈਸੇ ਤਾਂ ਸੱਜਣੋ ਸਕਰੀਨ ਤੇ ਵੀ ਨੰਬਰ ਬਾਈ ਦਾ ਚੱਲਦਾ ਰਹੂਗਾ। ਤੇ ਵੀਰੇ ਆਪਣਾ ਵਪਾਰ ਦਾ ਕੰਮ ਨਾ
ਹਾਂਜੀ ਵੀਰ ਜੀ, ਵਪਾਰ ਦਾ ਕੰਮ ਹੈ
ਵੀ ਆਪਾਂ ਆਪਣੇ ਏਰੀਏ 'ਚੋਂ ਹੀ ਮਾਲ ਲੈ ਕੇ ਤੇ ਸੇਲ ਕਰਦੇ ਆ, ਹਨਾ?
ਹਾਂਜੀ, ਲੋਕਲ ਹੀ ਮਾਲ ਲਈਦਾ ਭਾਜੀ।
ਲੋਕਲ।
ਹਾਂਜੀ ਹਾਂਜੀ।
ਤੇ ਆਪਣੀ ਆਹ ਝੋਟੀ ਕਿਹੜਾ ਸੂਆ ਸੂੰਦੀ ਆ?
ਭਾਜੀ ਇਹ ਦੂਜਾ ਸੂਆ ਸੂਗੀ ਇਹ।
ਦੂਜਾ ਸੂਆ ਸੂ।
ਹਾਂਜੀ, 4 ਤੋਂ 5 ਕੁ ਦਿਨ ਲੈ ਜੂਗੀ।
ਦਿਨ ਕਿੰਨੇ ਲੈ ਜੂ?
4 ਤੋਂ 5 ਦਿਨ।
ਮੰਨ ਲਾ ਹਫਤੇ ਦੇ ਵਿੱਚ ਵਿੱਚ ਸੂੰਦੀ ਆ।
ਹਾਂਜੀ, ਹਫ਼ਤੇ ਵੇ ਸੂਗੀ।
ਠੀਕ ਹਾਂ, ਲੈ ਜੂਗੀ ਹਜੇ, ਹਨਾ?
ਹਫਤਾ ਲੈ ਹੀ ਜਾਣਾ ਜੀ। ਹਾਂਜੀ, ਲੈ ਜੂ।
ਹਾਂਜੀ
ਤੇ ਵੀਰੇ ਪਹਿਲਣ ਨੇ ਦੁੱਧ ਪੁੱਛਿਆ ਇਹਦੇ ਮਾਲਕਾਂ ਨੂੰ?
ਭਾਜੀ, ਉਹਦੇ 10 ਕਿਲੋ ਦੁੱਧ ਦਿੱਤਾ ਪਹਿਲਾਂ ਨੇ।
ਐਤਕੀ 10 ਕਿਲੋ ਖੁੱਲਾ ਪਾਈ ਜਾਊਗੀ ਯਾਰ, ਆਰਾਮ ਨਾਲ ਦੇਊਗੀ, ਹਨਾ?
ਐਰ ਕਿ ਤਾਂ ਆਰਾਮ ਨਾਲ ਦੇ ਦੂੰਗਾ 10 ਕਿਲੋ। ਹਾਂਜੀ ਹਾਂਜੀ।
ਥਣਾ ਥੁਣਾ ਲੋ ਟਿੱਪੀ ਓਕੇ ਜਮਾ, ਭਾਰ ਪੂਰ ਵੱਲੋਂ ਵੀ ਠੀਕ ਆ।
ਤਾਂ ਚਲੋ ਟਿੱਪੀ ਆਪਾਂ ਐ ਓਕੇ ਇੱਕ ਨੰਬਰ ਆ। ਭਾਰ ਭੁੱਲ ਦਾ ਵੀ ਓਕੇ ਆ। ਜਿਹੜੇ ਭੈਣ ਭਰਾ ਨੇ ਖਾਣੀ ਆ ਦੀ ਤਸੱਲੀ ਕਰਕੇ ਖੜੇ।
ਹਾਂ ਵੀ ਸੂਣ ਵਾਲੀ ਆ ਤਾਂ ਯਾਰ ਆਪਦੀ ਥਣ ਟਿੱਪ ਕੇ ਲੈ ਜੇ, ਤੇ
ਹਾਂਜੀ ਹਾਂਜੀ, ਟਿੱਪ ਕੇ ਖੜੇ।
ਹਾਂਜੀ ਹਾਂਜੀ, ਆਪਾਂ
ਭਾਰ ਤਾਂ ਆਪਣੇ ਕੋਲੇ ਆਈ ਆਪਾਂ ਨੂੰ ਪਤਾ ਲੱਗ ਹੀ ਜਾਂਦਾ, ਹਨਾ?
ਹਾਂਜੀ ਹਾਂਜੀ ਭਾਜੀ, ਨਹੀਂ ਭਾਰ ਭੁਰ ਵਾਲੀ ਨਹੀਂ।
ਤੇ ਬਾਕੀ ਜੇ ਭਾਰ ਕੱਢਦੀ ਹੋਵੇ ਤਾਂ ਥਣਾਂ 'ਚ ਆ ਜਾਂਦੀ ਮੈਂ, ਹਨਾ?
ਹਾਂਜੀ, ਨਹੀਂ ਭਾਰ ਭੁਰ ਨਹੀਂ ਕਰਦੀ।
ਨਹੀਂ ਭਾਰ ਕੀਤਾ ਨਹੀਂ, ਮੰਨ ਲਓ ਆਪਣਾ ਕੱਲ ਦੀ ਇਹ ਕੋਈ ਚੱਕਰ ਹੀ ਨਹੀਂ ਹੈ ਜੀ।
ਨਹੀਂ ਧੰਨਵਾਦ ਆ ਵੀਰੇ, ਤੋਰ ਕਰਾ ਦੇ ਚੈੱਕ ਇਹਦੀ।
ਹਾਂਜੀ।
ਲਓ ਵੀ ਸੱਜਣੋ, ਦੂਜਾ ਸੂਆ ਸੂੰਦੀ ਝੋਟੀ ਤੇ ਪਲੂਨ ਨੇ 10 ਕਿਲੋ ਦੁੱਧ ਪਾਇਆ ਤੇ ਇੱਕ ਹਫ਼ਤੇ ਦੇ ਵਿੱਚ ਵਿੱਚ ਸੂਪੂਗੀ। ਚਮੜੀ ਬਰੀਕ ਆ, ਥਣ ਚਵਾਈ ਵਾਲਾ ਲੱਗਾ ਹੋਇਆ, ਪਸੰਦ ਤੁਹਾਡੀ। ਕਮਾਲਾ ਵੀਰ।
ਦੂਜੇ ਪਾਸੇ ਨੂੰ ਘੁਮਾ ਲਾ ਮੇਰਾ ਭਰਾ। ਤੇ ਕੱਦ ਕਾਠ ਸੱਜਣੋ ਦਰਮਿਆਨੀਆਂ ਮਈਆਂ ਦਾ ਜੇ ਕਹਿ ਦਈਏ ਬਾਹਲਾ ਵੱਡਾ ਨਹੀਂ, ਤੇ ਬਰੀਕ ਆ ਜਿੰਨੀ ਹੈਗੀ ਹੈ। ਜੇ ਚੰਗੇ ਸਾਂਭਣ ਵਾਲੇ ਥਾਂ ਜਾ ਵੜੀ ਤਾਂ ਸੱਜਣੋ 11 ਕਿਲੋ, 10.5 11 ਮੌਜ ਨਾਲ ਦੁੱਧ ਪਾਊਗੀ, ਕਿਉਂਕਿ ਬਰੀਕ ਆ, ਕੱਟੀ ਚੰਗੀ ਆ। ਤੇ ਹਜੇ ਇਹ ਕਰਦੀ ਕਰਾਉਂਦੀ ਨੇ ਸੱਜਣੋ ਲੇਵਾ ਚੰਗਾ ਤਿਆਰ ਕਰ ਜਾਣਾ। ਕਿਉਂ ਹਾਂ, ਪੂਰੀ ਸਾਫ ਚੰਗੀ ਹੈ ਵੀਰੇ, ਪਤਲੀ ਹੈ।
ਥਣ ਲੇਵੇ ਦੀ ਪੂਰੀ ਸਾਫ ਹੈ,
ਤੇ ਹਾਂ, ਇਹਦਾ ਰੇਟ ਸ਼ਾਹ ਜੀ?
ਪਤਲੀ ਚਮੜੀ ਦੀ ਹੈ। ਬਾਕੀ ਐ ਰੇਟ ਤੇ ਵੀਰ ਜੀ ਇਹਦਾ 70,000 ਜੀ।
ਠੀਕ ਆ,
ਹਾਂਜੀ, 70 ਚ 2000 ਛੱਡ ਦਾਂਗੇ, 68,000 ਦੀ ਹੈ।
68,000 ਦੀ। ਉਹਦੇ 'ਚੋਂ ਜੇ ਕੋਈ ਫੋਨ ਲਾਉਂਦਾ?
ਉਹਦੇ ਚੋਂ ਭਾਈ ਜੱਸ ਨੇ ਆਪਾਂ ਜਿਹੜੀ ਦੇਣੀ ਆ 65,000 ਦੀ ਦੇਵਾਂਗੇ।
65,000 ਦੀ ਵੀ ਮਾਨ ਤਾਨ ਕਰਤਾ ਸਾਰਾ ਹੀ।
ਹਾਂਜੀ, 65,000 ਦੀ ਦੇਵਾਂਗੇ। ਹਾਂਜੀ, ਮਾਨ ਤਾਨ ਸਾਰਾ ਕਰਦਾ।
ਚੱਲ ਜਿਹੜਾ ਫੋਨ ਲਾਊਗਾ ਛੋੜ ਕਰ ਦਿਓ
ਆ ਕੋਈ ਗੱਲ ਨਹੀਂ, ਛੋਟ
ਕੋਈ ਗੱਲ ਨਹੀਂ, ਕਰ
100-500
ਛਾਪਾ
ਦਾਂਗੇ ਭਾਜੀ, ਕੋਈ ਗੱਲ
ਹਨਾ।
ਜ਼ਰੂਰ ਕਰਾਂਗੇ। ਹਾਂਜੀ, ਕਰਾਂਗੇ
ਕੋਈ ਗੱਲ ਨਹੀਂ, ਛੋਟ
ਚਲੋ
ਛੋਟ।
ਆਪਾਂ ਕਰ ਦਾਂਗੇ।
ਜਿਹੜਾ ਕੋਈ ਭੈਣ ਭਰਾ ਮਾਨ ਨਾ ਆਉਂਦਾ ਹਨਾ।
ਨਹੀਂ ਨਹੀਂ, ਕੋਈ ਨਹੀਂ, ਰੱਖਾਂਗੇ ਭੈਣ ਭਰਾ ਸਮਾਨ।
ਲਓ ਵੀ ਸੱਜਣੋ, 65,000 ਦੇ ਵਿੱਚ ਦਵਾਉਣੇ ਆ ਤੁਹਾਨੂੰ ਦੂਜਾ ਸੂਆ ਝੋਟੀ ਤਿਆਰ ਸੂਣ ਵਾਲੀ, ਭਾ ਤੋਕੜਾਂ ਵਾਲਾ, ਕਿਉਂਕਿ ਜੇ ਤੋਕੜ ਵੀ ਘਰੋਂ ਨਿਕਲ ਗਏ ਨਾ ਆਪਾਂ ਲੱਭਣ ਤਾਂ ਇੰਨੇ ਰੁਪਈਏ ਖਰਚੇ ਜਾਂਦੇ ਆ। ਤੇ ਇਹਨੇ ਇੱਕ ਹਫ਼ਤੇ ਨੂੰ ਸੱਜਣੋ ਸੱਜਰ ਹੋ ਜਾਣਾ ਤੇ ਐਨ ਲਹਿਰੇ ਦੇਊਗੀ। ਨਵੀਂ ਝੋਟੀ ਆ, ਜ਼ਰੂਰ ਕਰ ਲਿਓ ਕਨੈਕਟ ਵੀਰ ਹਰਾਂ ਨਾਲ, ਨੰਬਰ ਲਾਉਂਗਾ ਸਕਰੀਨ ਤੇ। ਤੇ ਆਹ ਮੱਝ ਕਿਹੜਾ ਸੂਆ ਸ਼ਾਹ ਜੀ?
ਇਹ ਵੀਰ ਜੀ ਤੀਜਾ ਸੂਆ ਸੂਊਗੀ ਜੀ।
ਠੀਕ ਆ, ਇਹ ਦਿਨ ਕਿੰਨੇ ਲੈ ਜੂ?
ਹਾਂਜੀ, ਦਿਨ ਇਹ ਹਫਤਾ ਲੈ ਜੂਗੀ।
ਹਫਤਾ ਲੈ ਜੂ ਹੈ।
ਹਾਂਜੀ
ਠੀਕ ਆ, ਤੀਜਾ ਸੂਆ, ਇਹਦੀ ਵੀ ਤੋਰ ਕਰਾਈਏ ਚਾ।
ਹਾਂਜੀ, ਤੀਜਾ ਸੂਆ।
ਤੇ ਬਾਕੀ ਥਣਾ ਥੁਣਾ ਲੋਕੇ ਨਾ।
ਬਾਕੀ ਥਣਾ ਥੁਣਾ ਨੂੰ ਐਨ ਓਕੇ ਆ, ਭਾਰ ਪਿੱਛੇ ਜਦੋਂ ਵੀ ਐ ਓਕੇ ਆ,
ਠੀਕ ਆ, ਇਹ ਸਾਂਭੀ ਕਿਸੇ ਨੇ ਘੱਟ ਆ ਹਨਾ।
ਸਾਂਭੀ ਥੋੜੀ ਘੱਟ।
ਸਾਂਭੀ ਘੱਟ ਹੀ ਗਏ ਨੇ, ਉਹ ਮਾੜੇ ਘਰੋਂ ਆਈ ਜਾਈ।
ਹਾਂ, ਲਓ ਵੀ ਸੱਜਣੋ, ਮੈਂਹ ਦੀ ਜਾਤ ਜਿਹੜੀ ਦੁੱਧ ਵਾਲੀ ਸੀ, ਪਰ ਨਾ ਕਿਸੇ ਸੱਜਣ ਨੇ ਸੰਭਾਈ ਵੱਲੋਂ ਥੋੜਾ ਜਿਹਾ ਯਾਰ ਕੱਚਾ ਰੱਖਿਆ। ਬਾਕੀ ਇਹ ਹੁੰਦਾ ਕਿ ਕਈ ਵਾਰੀ ਘਰਾਂ ਦੀਆਂ ਮਜਬੂਰੀਆਂ ਵੀ ਬਣ ਜਾਂਦੀਆਂ ਸੱਜਣੋ। ਸਾਂਭਣ ਨੂੰ ਤਾਂ ਹਰ ਇੱਕ ਦਾ ਹੀ ਦਿਲ ਕਰਦਾ ਹੁੰਦਾ ਵੀ ਯਾਰ ਆਪਣੇ ਪਸ਼ੂ ਐਨ ਰਾਜੀ ਹੋਣ ਤੇ ਚੰਗੇ ਤੰਦਰੁਸਤ ਹੋਣ। ਤੇ ਕਈ ਵਾਰੀ ਐਤਕੀ ਕਰਮਾਂ ਵਾਲੀ ਹੋ ਸਕਦਾ ਕਿਸੇ ਸਾਂਭਣ ਵਾਲੇ ਥਾਂ ਜਾਵੇ ਤੇ ਆਉਂਦੀ ਵਾਰੀ ਨੂੰ ਟੌਪ ਦੀ ਮੈਂਹ ਲੱਗੇ। ਤੇ ਇਹਦਾ ਰੇਟ ਸ਼ਾਹ ਜੀ?
ਹਾਂਜੀ, ਇਹਦਾ ਰੇਟ ਕਰ ਦੇਣਾ ਵਾ ਤੋਕੜਾਂ ਵਾਲਾ ਹੀ।
ਠੀਕ ਆ, ਨਹੀਂ ਰੇਟ ਤਾਂ ਉਹਦਾ ਵੀ ਠੀਕ ਆ ਤੁਹਾਡਾ।
ਹਾਂਜੀ ਹਾਂਜੀ, ਇਹਦਾ ਵੀ ਕਰ ਦਿੰਦਾ ਜਾਇਜ਼ ਹੀ ਬਿਲਕੁਲ।
ਠੀਕ ਆ, ਕਿੰਨੇ ਦੀ ਦੇ ਦਈਏ ਵੀਰੇ?
ਮੁੱਲ ਦਾ 60,000, ਉਹ ਚ 5000 ਛੋਟ ਕਰ ਦਾਂਗੇ, 55 ਦੀ ਦੇ ਦਾਂਗੇ।
ਹਾਂਜੀ ਸ਼ਾਹ ਜੀ,
ਹੋਰ ਕਰਦਾ ਛੋੜ ਤੇ ਭਾਈ, ਤਿੰਨ ਹੋਰ ਕਰ
55,000 ਦੀ,
3000 ਹੋਰ ਛੱਡ ਦਾਂਗੇ,
3000 ਹੋਰ 52,000 ਦੇ ਦੇਂਗੇ।
52,000 ਦੀ ਸੱਜਰ ਸੁੰਦੀ ਮੈਂ।
ਹਾਂਜੀ, ਉਹ ਚੋਂ ਕਰਦਾ ਛੋਟ ਛਾਪਾ, ਕੋਈ ਨਹੀਂ।
ਹੋਰ ਕਰਦਾ ਕੋਈ ਗੱਲ ਨਹੀਂ, ਮੌਕੇ ਤੇ ਮਾਨਤਾਨ ਕਰਦਾ ਕੋਈ ਗੱਲ ਨਹੀਂ,
ਅੱਛਾ,
ਹਾਂਜੀ,
ਕਿਰਾਏ ਭਾੜੇ ਛੱਡ ਦਾਂਗੇ ਕੋਈ।
52 ਚੋਂ ਵੀ ਕਿਰਾਇਆ ਭਾੜਾ ਛੱਡ ਦਿਆਂਗੇ।
ਹਾਂਜੀ, ਛੱਡ ਦਾਂਗੇ।
ਕੋਈ ਨਹੀਂ, ਛੱਡਦਾ ਕਿਰਾਇਆ ਭਾੜਾ, ਕੋਈ ਨਹੀਂ, ਆ ਗਿਆ ਭੈਣ ਭਰਾ ਦਾ ਮਾਨਤਾਨ
ਵੇਖੋ ਸੱਜਣੋ, ਮੈਂ ਤੁਹਾਨੂੰ ਪਹਿਲਾਂ ਗੱਲ ਦੱਸੀ ਨਾ, ਵਿਚਾਰੀ ਮੈਂਹ ਦੁੱਧ ਵਾਲੀ ਸੀਗੀ ਤੇ ਥੋੜਾ ਜਿਹਾ ਸਾਂਭਣ ਵੱਲੋਂ ਆ, ਤੇ ਚੰਗੀ ਸੰਭਾਈ ਕਰਿਓ, ਪੁੰਨ ਵੀ ਆ ਤੇ ਫਲੀਆਂ ਵੀ ਆ। ਤੇ ਆਹ ਗਊ ਵੀਰੇ ਕੀ ਹਿਸਾਬ ਕਿਤਾਬ ਦੀ ਆਪਣੀ?
ਵੀਰ ਜੀ ਇਹ ਗੱਭਣ ਆ ਜੀ ਇਹ। ਹਾਂਜੀ, ਤੇ ਤੀਜਾ ਸੂਆ।
ਠੀਕ ਆ, ਤੀਜਾ ਸੂਆ ਸੁੰਦੀ ਆ ਤੇ ਠੀਕ ਆ, ਗੱਭਣ ਇਹ ਕਿੰਨੇ ਚਿਰ ਦੀ ਵੀ ਕੀ ਹਿਸਾਬ ਆ?
ਹਾਂਜੀ, ਬਾਕੀ ਸੀਲ ਸਲੱਗ ਬਹੁਤ ਜ਼ਿਆਦੀ ਹੈ। ਗੱਭਣ ਵੀਰੇ 4 ਤੋਂ 5 ਦਿਨ ਲੈ ਜੂ, ਹਫਤਾ ਲੈ ਜੂ ਆਰਾਮ ਨਾਲ ਹੀ ਅਜੇ। ਬਾਕੀ ਢਿੱਲਾ ਢੁੱਲਾ ਬਣੀ, ਹਫਤਾ ਲੈ ਜਾਣਾ ਜੀ, ਹਫਤਾ 10 ਦਿਨ ਲੈ ਜੂ।
ਹਫ਼ਤੇ ਤੋਂ 10 ਦਿਨ ਹੀ ਲੈ ਜੂ ਹਜੇ ਹਨਾ।
ਤੇ ਹਫਤਾ
10 ਦਿਨ ਮੰਨ ਕੇ ਚਲੋ ਤੁਸੀਂ ਭਾਈ। ਹਾਂਜੀ,
ਹਾਂ, ਖੁੱਲੇ ਡੁੱਲੇ 10 ਦਿਨ ਗਾਂ
10।
ਖੁੱਲੇ ਤਾਂ
ਲਊਗੀ,
ਹਾਂਜੀ ਹਾਂਜੀ,
ਲੈਣੇ ਨੇ ਖੁੱਲੇ।
ਕਿਉਂਕਿ ਗਾਂ ਤੇ ਬਾਕੀ ਟਿੱਪਣ ਟੁੱਪਣ ਓਕੇ।
ਢਿੱਲਾ ਢੁੱਲਾ ਬਣੀ ਹੈ ਜੀ, ਐਨ ਓਕੇ ਆ ਜੀ ਪੂਰੀ,
ਠੀਕ ਆ, ਸਾਊ ਬਹੁਤ ਆ ਹਨਾ।
ਬਾਹਲੀ ਜ਼ਿਆਦਾ ਸਾਊ ਹੈ
ਠੀਕ ਆ। ਇਹਨੇ ਵੀਰੇ ਦੂਜੇ ਸੂਏ ਦੁੱਧ ਦਾ ਕੀ ਮਾਲਕ ਆ ਇਹਦੇ ਤੋਂ ਪੁੱਛਿਆ? ਵੱਡੀ ਵੱਡੀ ਚੰਗੀ ਆ ਗਾਂ,
ਵੀਰ ਜੀ। 20 ਕਿਲੋ ਦੁੱਧ ਭਰਿਆ ਇਹਨੇ ਘਰ ਵਾਲਿਆਂ ਦੇ ਕਹਿਣਾ, ਘਰ ਵਾਲਿਆਂ ਮੁਤਾਬਕ, ਪਰ ਥਣ ਲੇਵਾ ਬਹੁਤ ਜ਼ਿਆਦਾ ਬਣਾਊਗੀ।
ਭਰਤਾ ਹੋਊਗਾ ਆਰਾਮ ਨਾਲ। ਬਾਕੀ ਐ ਆ ਨਾ ਵੀਰੇ, ਹੁਣ ਜਿਹੜੇ ਟਾਈਮ 'ਚ ਸੂੰਦੀ ਆ, ਅੱਗੇ ਗਾਂ ਮੌਸਮ ਚੇਂਜ ਹੋ ਗਿਆ ਤੇ ਠੰਡ ਆ ਗਈ,
ਬਸ ਗਾਂ ਨੇ ਵਾਧੀ ਜੇ ਮੰਨ ਲਓ ਜ਼ਿਆਦਾ ਹੀ ਦਊਗੀ ਕਿਉਂਕਿ। ਹਾਂਜੀ,
ਹਾਂਜੀ, ਮੁੱਲ ਆਪਾਂ 10 ਕਿਲੋ ਵਾਲੀ ਘਰ ਵਾਲਾ ਕਰਨਾ, ਮੁੱਲ ਬਿਲਕੁਲ ਜਾਇਜ਼ ਕਰਨਾ।
ਇੰਨਾ ਦੁੱਧ ਇਹਨੇ ਪਾਉਣਾ ਹੀ ਪਾਉਣਾ।
ਉਹ ਤਾਂ
ਅੱਛਾ,
ਹਾਂਜੀ,
ਨਾਰਮਲ ਹੀ ਕਰਨਾ।
ਤੋਰ ਕੇ ਵਿਖਾ ਦਈਏ ਕਿ ਮੁੱਲ ਪਹਿਲਾਂ ਦੱਸ ਦਈਏ?
ਨਹੀਂ ਆਪਾਂ ਕੋਈ ਨਹੀਂ, ਮੁੱਲ ਕੋਈ ਨਹੀਂ ਕਰ ਦਿੰਦੇ, ਤੋਰ ਤੋਰ ਕੇ।
ਠੀਕ ਆ, ਥੋੜੀ ਵੇਟ ਕਰਾ ਲਈਏ।
ਹਾਂਜੀ
ਨਹੀਂ ਠੀਕ ਆ, ਵੀਡੀਓ ਫੇਰ ਹੀ ਵੇਖਣਗੇ।
ਹਾਂਜੀ ਹਾਂਜੀ,
ਨਹੀਂ ਸਿਆਣੀ ਗੱਲ ਆ। ਲਓ ਵੀ ਸੱਜਣੋ, ਤੀਜਾ ਸੂਆ ਸੂੰਦੀ ਆ, ਵੱਡੇ ਢਾਂਚੇ ਦੀ ਗਾਂ, ਕੱਦ ਬਾਈ ਦੇ ਕੱਦ ਤੋਂ ਗੈਸ ਲਾ ਲਿਓ। ਤੇ 20 ਕਿਲੋ ਦੁੱਧ ਇਹਦੇ ਮਾਲਕਾਂ ਨੇ ਦੱਸਿਆ, ਤੇ ਪਰ ਜੇ ਕਿਸੇ ਹੋਰ ਅੱਡੇ ਤੇ ਹੁੰਦੀ ਅਗਲਾ 25 28 ਵੀ ਕਹਿ ਸਕਦਾ, ਜਿਹੜੇ ਹਿਸਾਬ ਨਾਲ ਇਹਦਾ ਬਾਡੀ ਸਟਰਕਚਰ ਆ ਤੇ ਪੈਪ ਲਾਈਨ ਆਉਂਦੀ ਆ ਦੁੱਧ ਵਾਲੀ, ਜਿੰਨਾ ਮਰਜ਼ੀ ਦੁੱਧ ਦਾ ਕਹਿ ਦਿੰਦੇ, ਪਰ ਇੰਨਾ ਦੁੱਧ 20 22 ਕਿਲੋ ਯਾਰ ਐਡੀ ਗਾਂ ਨੂੰ ਕੁਛ ਨਹੀਂ ਆਉਂਦਾ। ਦੇਖੋ, ਤੇ 10 ਦਿਨ ਇਹਦੇ ਹਜੇ ਸੂਣ ਦੇ ਵਿੱਚ ਸੱਜਣੋਂ ਬਾਕੀ ਆ। ਥਣਾ ਥੁਣਾ ਲੋਕ ਕੇ ਆ ਵੀਰ ਹਰੀ ਕਹਿੰਦੇ, ਤੇ ਬਾਕੀ ਤੁਸੀਂ ਚੈੱਕ ਕਰ ਲੈਣੀ ਆ ਹਨਾ, ਜਿਨ੍ਹਾਂ ਨੇ ਪੈਸੇ ਖਰਚ ਕਰਨੇ ਆ। ਆਹ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸੀ ਆ ਨਾ, ਇੱਥੋਂ ਇਹਦੀ ਵੇਖੋ ਕਿ ਜਿਵੇਂ ਕਹਿ ਦਈਏ ਨਾ ਮੱਛੀ ਮੋਟਰ ਵਾਲਾ ਪੈਪ ਆਉਂਦਾ ਤੇ ਉਹੀ ਚੀਜ਼ ਆਉਂਦੀ ਆ। ਤੇ ਥਣਾਂ ਦਾ ਆਪਸੀ ਗੈਪ ਦੂਰੀ ਚੈੱਕ ਕਰ ਲਓ, ਇਹਦੇ ਨਾੜਾਂ ਨੂੜਾਂ ਲੇਵੇ ਤੇ ਵੇਖੋ ਕਿੰਨੀਆਂ। ਤੇ ਇਹਦਾ ਰੇਟ ਸ਼ਾਹ ਜੀ?
ਹਾਂਜੀ, ਇਹਦਾ ਰੇਟ ਆ 40,000, ਉਹ ਚੋਂ 2000 ਛੱਡ ਦਾਂਗੇ, 38 ਦੀ ਦੇ ਦਾਂਗੇ।
ਠੀਕ ਆ, ਪੱਕੀ ਗੱਲ ਆ,
ਹਜ਼ਾਰ ਹੋਰ ਛੱਡ ਦਾਂਗੇ, 37 ਦੇ ਦਾਂਗੇ,
ਹੋਰ ਕਰ ਦੇ,
37 ਦੀ।
37 ਦੇ ਦਾਂਗੇ।
ਹੋਰ ਪਾੜੇ ਵੜ ਦਾਂਗੇ, ਪੂਰੇ 35 ਦੀ ਦੇ ਦਾਂਗੇ।
ਵੇਖ ਲਓ, ਕਈਆਂ ਨੇ ਹੁਣ ਕਹਿਣਾ ਕਿਤੋਂ ਖੋਲ ਖਾਲ ਕੇ ਤਾਂ ਨਹੀਂ ਲਿਆਏ ਚੋਰੀ ਦੀ,
ਨਹੀਂ ਦੇ ਦਾਂਗੇ, 35 ਦੇ ਦਾਂਗੇ।
ਇਹ ਚੋਰੀ ਦੀ ਨਹੀਂ, ਆਪਣੇ ਘਰ ਦੀ ਆ।
ਕਰਦੀ ਆ। ਠੀਕ ਆ, ਠੀਕ ਆ, ਠੀਕ ਆ। ਮੈਂ ਕਿਹਾ ਫਿਰ ਕਈਆਂ ਨੇ ਕਹਿ ਵੀ ਦੇਣਾ ਨਾ,
ਨਹੀਂ ਨਹੀਂ,
ਨਹੀਂ ਨਹੀਂ,
ਜੇ ਬਾਹਲੇ ਵੀ ਭਾਅ ਜਾਇਜ਼ ਕਰਦੀ, ਅਗਲਾ ਕਹਿੰਦਾ ਕਿਤੇ ਰਾਤ ਨੂੰ ਨਾ ਖੋਲ ਲਿਆਏ ਹੁਣ ਕਿਸੇ ਦੀਆਂ, ਹਨਾ।
ਖੋਲੀ ਖਾਲੀ ਨਾ ਹੋਵੇ ਕਦੇ। ਵਾਹ, ਬਿਲਕੁਲ ਜਾਇਜ਼ ਹੁੰਦੇ ਆ ਆਪਣੇ।
ਚੋਰੀ ਦੀ ਹੁੰਦੀ ਤਾਂ ਆਪਾਂ ਪਾਉਣੀ ਨਹੀਂ YouTube ਤੇ ਉੱਦਾਂ ਵੇਚਣੀ।
ਨਹੀਂ ਠੀਕ ਆ, ਉਹ ਤਾਂ ਗੱਲ ਸਿਆਣੀ, ਹੱਸੀ ਜਾਂਦੇ ਆ ਵੀ ਹਾਸਾ ਖੇਡਾ ਵੀ ਜ਼ਰੂਰੀ ਆ।
ਹਾਂਜੀ ਹਾਂਜੀ,
ਹਾਂਜੀ ਹਾਂਜੀ,
ਆਹ ਜ਼ਰੂਰੀ ਜ਼ਰੂਰੀ ਹੱਸਣਾ ਵੀ ਚਾਹੀਦਾ ਜੀ ਮੰਨ ਲਓ।
ਤੇ ਆਹ ਗਊ ਦਾ ਕੀ ਹਿਸਾਬ ਆ ਵੀਰ?
ਇਹ ਥੱਲੇ ਵੀਰ ਜੀ ਇਹਨੇ ਸੂਈ ਨੂੰ 4 ਤੋਂ 5 ਕੁ ਦਿਨ ਹੋ ਗਿਆ।
ਇਹ ਬੌਲਾ ਹੀ ਮੰਨ ਕੇ ਚੱਲੋ ਇਹ ਤੁਸੀਂ।
4-5 ਦਿਨਾਂ ਦੀ ਸੂਈ ਆ ਹਨਾ।
ਹਾਂਜੀ,
ਹਾਂਜੀ, ਤੇ 10 ਕਿਲੋ ਬੋਲਾ ਹੋਊਗਾ ਇਸ ਥੱਲੇ।
ਤੇ ਇਹ ਲੋਕ ਐਂ ਡਰਦੇ ਹੁੰਦੇ ਵੀ ਯਾਰ ਇਹ ਛੜਾ ਨਾ ਮਾਰਦੀ ਹੋਵੇ, ਤੇ ਪਰ ਭਾਵੇਂ ਦੋਨੇ ਪਾਸੇ ਬੈਠੇ ਰਹੋ।
ਨਾ ਨਾ ਜੀ, ਕੋਈ ਗੱਲ ਨਹੀਂ ਆ। ਵੇਖੋ ਜਿੱਦਾਂ ਮਰਜ਼ੀ ਵੇਖੋ, ਚੱਕਰੀ ਦੋਨੀਆਂ ਦੋਵੇਂ ਪਾਸੇ ਜਿੱਦਾਂ ਮਰਜ਼ੀ ਕੋਈ।
ਆ ਕਿਹੜਾ ਚੈੱਕ,
ਨਹੀਂ ਠੀਕ ਆ, ਕਿਆ ਬਾਤਾਂ ਹਨਾ।
ਬਹੁਤ ਹੀ ਜ਼ਿਆਦਾ ਠੰਡੀ ਸੀਲ ਆ ਜੀ।
ਤੇ ਇਹਦੇ ਕੋਲੇ ਬੋਲਾ ਕਿੰਨਾ ਹੁਣ?
10 ਕਿਲੋ ਹੋਊਗਾ।
ਇਹਦੇ ਕੋਲ 10 ਕਿਲੋ ਪੱਕਾ ਜਿਹੜਾ ਆਪਾਂ
10 ਕਿਲੋ।
ਹਾਂਜੀ,
ਹਾਂ, ਖੁੱਲਾ ਹੋਊਗਾ ਹਨਾ।
ਲੀਟਰ ਪਾ ਖੁੱਲਾ ਖੁੱਲਾ ਹੀ 10 ਕਿਲੋ।
ਬੱਚਾ ਇਹਦੇ ਕੋਲੇ?
ਇਹਦੇ ਮਗਰ ਬੱਚਾ ਹੈ।
ਬੱਚਾ ਇਹਦੇ ਬੱਚਾ ਜੀ।
ਵੱਛਾ ਆ ਗਿਆ ਇਹਦੇ ਮਗਰ ਹੈ।
ਹਾਂਜੀ,
ਤੇ ਦੁੱਧ ਇਹ ਸੂਆ ਕਿਹੜਾ ਸੂਈ ਸੀ?
ਇਹ ਦੂਜਾ ਸੂਆ ਜੀ ਹੁਣ।
ਪਹਿਲਾਂ ਨੇ ਦੁੱਧ ਦਿੱਤਾ ਉਹ ਚੰਗਾ ਯਾਰ
ਇਹ ਭਾਈ ਦੂਜਾ
ਪਹਿਲਾਂ ਨੇ 14-15 ਕਿਲੋ ਦੁੱਧ ਦਿੱਤਾ, ਇਹਨਾਂ ਭਰ ਦੂਗੀ ਹੁਣ ਵੀ ਆਰਾਮ ਨਾਲ।
ਦੇਤਾ ਹੋਊਗਾ ਹਨਾ। ਆਰਾਮ ਨਾਲ ਭਰ ਦੂਗੀ, ਵੱਡੀ ਵੱਡੀ ਆ,
ਹਾਂਜੀ ਹਾਂਜੀ
15-16 ਕਿਲੋ ਆਰਾਮ ਨਾਲ ਦੇਈ ਜਾਣਾ ਜੀ ਇਹਨੇ।
ਟੋਕੜਾ ਦੇ ਦਿੰਦੀਆਂ ਤਾਂ ਸੱਜਰ ਆ।
ਹਾਂਜੀ, ਬਾਕੀ ਰੁੱਤ ਠੰਡੀ ਤੁਰੀ ਆਉਂਦੀ ਹੈ ਜੀ।
ਹਾਂਜੀ ਹਾਂਜੀ, ਬਾਕੀ ਤੁਰਨਾ ਹੈ
ਹਾਂ ਵਾਕਿਆ। ਇਹਦੇ ਮਗਰ ਵੱਛਾ ਕਿ ਵੱਛੀ?
ਅੱਛਾ ਜੀ,
ਬੱਚਾ ਜੀ ਇਹਦੇ ਮਗਰ।
ਇਹਦੇ ਮਗਰ ਆ ਗਿਆ ਸੱਜਣੋਂ ਵੱਛਾ, ਤਾਜੀ ਸੂਈ ਆ ਗਊ। ਤੇ ਤੋਰ ਚੈੱਕ ਕਰ ਲਓ, ਕਮਾ ਲਓ ਵੀਰ ਜੀ।
ਤੇ ਚਵਾਈ ਚੂਈ ਵੱਲੋਂ ਸਾਫ ਹਨਾ?
ਐਨ ਬਰੂ ਵਰਗੀ ਪੋਲੀ ਜੀ।
ਠੀਕ ਆ। ਇਹਦਾ ਵੱਛਾ ਕਿਹੜਾ ਜਿਹੜਾ ਉਹ ਬੈਠਾ?
ਇਹਦਾ ਬੱਚਾ ਬੈਠਾ ਜੀ।
ਹਾਂ, ਖਾਕੀ ਜਿਹਾ।
ਹਾਂਜੀ, ਕਰ ਜੀ।
ਠੀਕ ਆ, ਠੀਕ ਠੀਕ। ਲਓ ਵੀ ਸੱਜਣੋ, ਤੇ ਸ਼ਾਮ ਨੂੰ ਤਾਂ ਚੰਗੀ ਬਣ ਜਾਂਦੀ ਹੋਣੀ ਗਾਂ।
ਆਰਾਮ ਨੂੰ ਪੂਰੀ ਬਾਦੀ ਥੱਲੇ ਜੀ।
ਹਾਂਜੀ, 6 ਵਜੇ ਦੀ ਚਵਾਈ ਆ ਆਪਣੀ, ਇਹ ਨਹੀਂ ਵੀ ਤੜਕੇ ਕੋਈ 4 ਵਜੇ ਦੀਆਂ ਚੋਈਆਂ ਹੋਣਗੀਆਂ।
ਆ ਉਹੀ ਗੱਲ ਆ ਨਾ, ਆਪਣਾ ਤਾਂ ਸਬੱਬ ਵੀ ਵੀਡੀਓ ਦਾ ਮੌਕੇ ਜੇ ਤੇ ਹੀ ਬਣਿਆ ਵੀ ਕਿਹੜਾ ਆਪਾਂ ਪਹਿਲਾਂ ਸੋਚ ਕੇ ਬਣਾਉਣ ਲੱਗੇ ਆ, ਹਨਾ?
ਹਾਂਜੀ ਹਾਂਜੀ ਭਾਜੀ। ਨਹੀਂ ਨਹੀਂ, ਇਹ ਨਹੀਂ ਵੀ ਰਾਤ ਦੀ ਪਲੈਨਿੰਗ ਕੀਤੀ ਉਹ ਚੋਣ ਵਾਲੀਆਂ ਛੱਡੀਆਂ, ਉਹ ਕੰਮ ਨਹੀਂ ਹੈਗਾ ਜੀ।
ਆਪਣਾ ਤਾਂ ਪਹਿਲਾਂ ਕਨਫਰਮ ਹੀ ਨਹੀਂ ਹੈਗਾ ਜੀ, ਮਤਲਬ ਵੀਡੀਓ ਬਣਾਉਣ ਦਾ।
ਹਾਂ, ਉਹ ਨਹੀਂ ਕੰਮ ਹੈਗਾ, ਹਨਾ? ਲਓ ਵੀ ਸੱਜਣੋ, ਕਾਲਾ ਥਣ ਲੱਗਿਆ ਮੱਝ ਵਾਲਾ, ਤੇ ਦੁੱਧ ਵੀ ਯਾਰ ਇਹਦਾ ਚੰਗਾ ਹੋਊਗਾ।
ਹਾਂਜੀ
ਦੁੱਧ ਇਹਦਾ ਮੱਝਾਂ ਵਰਗਾ ਹੀ ਹੈ ਜੀ।
ਹਾਂ, ਚੰਗੀ ਫੈਂਟ ਵਾਲਾ।
ਹਾਂਜੀ ਹਾਂਜੀ, ਫੈਟ ਵਧੀਆ।
ਠੀਕ ਆ। ਇਹਦਾ ਰੇਟ ਫਿਰ ਸ਼ਾਹ ਜੀ?
ਵੀਰ ਜੀ, ਇਹਦਾ ਰੇਟ ਆ ਨਾ 50 ਕਰਨਾ ਨਾ 45 ਕਰਨਾ, 45 ਤੋਂ 3000 ਛੱਡ ਦਾਂਗੇ, 42 ਦੀ ਦੇ ਦਾਂਗੇ।
42,000 ਦੀ।
ਤੇ ਹੋਰ ਕਰ ਦਈਏ।
ਇਹ ਜਿਹੜੀ ਆਪਾਂ ਭਾਈ ਜੈਸ ਨੂੰ ਵੈਟ ਦੇਣੀ ਆ, ਮੰਨ ਲਓ 38,000 ਦੇ ਦਾਂਗੇ ਜੀ।
ਹੁਣ ਪਹਿਲਾ ਮਾਰੂ ਸੱਟ ਤੇਰੇ ਨਾਲ। ਅੱਛਾ, ਵੇਖ ਲਾ, ਰਹਿ ਕਰ ਲਾ ਉਹਦੇ ਚ।
38 ਦੀ ਦੇ ਦਾਂਗੇ, 38 ਦੀ ਕੋਈ ਨਹੀਂ,
ਕੋਈ ਨਹੀਂ, ਕੋਈ
ਦੇ ਦਿਆਂਗੇ।
ਕੋਈ ਗੱਲ ਨੀ।
ਛੋਟ ਛਾਪਾ ਹੋਰ ਕਰ ਦਾਂਗੇ, ਗਿਆ ਭੈਣ ਭਰਾ ਦਾ ਮਾਨਤਾਨ ਕਰਾਂਗੇ,
ਮੌਕੇ ਤੇ ਕਰਦਾ ਕੋਈ ਗੱਲ ਨੀ, ਮੰਨਦਾ।
ਠੀਕ ਆ, 38 ਜੋ ਮਾਨਤਾਨ।
ਮੌਕੇ ਤੇ ਕਰਦੇ ਜੀ।
ਹਾਂਜੀ
ਕਰਦੇ ਕਰਦੇ 38 ਜੋ ਮਾਨਤਾਨ।
ਚਲੋ ਧੰਨਵਾਦ।
ਬਾਕੀ ਵੱਡੀ ਵੈੜ, ਕੋਈ ਛੋਟੀ ਨਹੀਂ ਵੈੜ ਜੀ।
ਨਹੀਂ, ਚੰਗੀ ਆ, ਬਾਕੀ ਘਰੇ ਰੱਖਣ ਵਾਲੀ, ਸੁਭਾਅ ਵਾਲਾ ਨਰਮ ਆ।
ਹਾਂਜੀ, ਸੁਭਾਅ ਬਹੁਤ ਨਿੱਘਾ ਜੀ।
ਤੇ ਆਹ ਗਾਂ ਵੀ ਤੇਰੀ ਚੰਗੀ ਆ ਗਈ ਯਾਰ, ਇਹਦਾ ਕੀ ਹਿਸਾਬ ਆ?
ਹਾਂਜੀ, ਇਹ ਵੀ ਇਹਨੂੰ ਸੂਈ ਨੂੰ ਹੋ ਗਏ ਜਾਣੀ ਕਿ 10 ਤੋਂ 12 ਦਿਨ ਹੋ ਗਏ ਸੂਈ ਨੂੰ, ਵੱਛੀ ਹੈ ਇਹਦੇ ਮਗਰ।
ਠੀਕ ਆ, 10 ਤੋਂ 12 ਦਿਨ ਹੋ ਗਏ।
ਇਹਦੇ ਮਗਰ ਬੱਚੀ ਬਹੁਤ ਟੌਪ ਦੀ।
ਹਾਂਜੀ ਹਾਂਜੀ,
ਇਹਦੇ ਮਗਰ ਵੱਛੀ?
ਇਹਦੇ ਮਗਰ ਬੱਚੀ ਹੈਗੀ ਜੀ,
ਦੁੱਧ ਇਹਦੇ ਥੱਲੇ 10 ਕਿਲੋ ਹੋਊਗਾ ਇਹਦੇ ਕੋਲ।
10 ਕਿਲੋ ਦੁੱਧ ਇਹਦੇ ਥੱਲੇ।
ਲੀਟਰਾਂ ਵਾਲਾ ਪੱਕਾ ਜੀ।
ਠੀਕ ਆ।
ਬਾਕੀ ਸੀਲ ਸਲਾਗ ਪੂਰੀ ਹੈ।
ਇਹ ਵੀ ਬਹੁਤ ਜ਼ਿਆਦਾ ਸੀਲ ਲੱਗ ਆ ਵੇਖੋ, ਭਾਵੇਂ ਦੋਵੇਂ ਬੰਨੀ ਬਹਿ ਜਾਓ, ਕੋਈ ਚੱਕਰ ਨਹੀਂ।
ਨਹੀਂ ਠੀਕ ਆ, ਓਕੇ ਆ, ਹਨਾ? ਕੱਢ ਖਾਏ ਨੂੰ ਬਾਹਰ। ਸੂਆ ਦੂਜਾ?
ਹਾਂਜੀ,
ਉਹ ਘਰ ਵਾਲੇ ਦੂਜੇ ਕਹਿੰਦੇ ਕਿ ਕੋਈ ਭੈਣ ਭਰਾ ਆਪਦੀ ਸਮਝ ਮੰਨ ਲੈ ਜੀ।
ਨਹੀਂ, ਇੱਥੇ ਜਿਹੀ ਆ।
ਹਾਂਜੀ
ਤੇ ਬਾਕੀ ਸੱਜਣੋ ਕੁਆਲਿਟੀ ਬਹੁਤ ਇਹਦੇ ਵਿੱਚ, ਹਨਾ?
ਹਾਂਜੀ ਹਾਂਜੀ, ਜੀ ਵੈੜ ਪੂਰੀ ਸਾਫ
ਕਰੋ ਚੈੱਕ। ਹਾਂ, ਜਾਤ ਕੁਆਲਿਟੀ ਵਾਲੀ ਆ। ਤੇ 15-16 ਕਿਲੋ ਦੁੱਧ ਤਾਂ ਖੁੱਲਾ ਦੇਈ ਜਾਊ ਯਾਰ, ਕਿ ਵੱਧ ਦੇਊ?
ਆਰਾਮ ਨਾਲ ਦੇਈ ਜਾਣਾ, ਜਿੱਦਾਂ ਅੱਗੇ ਮੌਸਮ ਵਧੀਆ ਜਾਂਦਾ, ਬੜੇ ਆਰਾਮ ਨਾਲ ਦੇਣਾ ਦੁੱਧ ਨੇ।
ਹਾਂ,
ਬਾਕੀ ਕੋਈ ਗਰਮੀ ਨਹੀਂ ਬਣਾਉਂਦੀ ਕੋਈ।
ਵੱਛੀ ਵੀ ਚੰਗੀ ਇਹਦੇ ਕੋਲੇ।
ਬੱਚੀ ਬਹੁਤ ਵਧੀਆ ਨੇ ਮਗਰ ਜੀ।
ਲਓ ਵੀ ਸੱਜਣੋ, ਚਵਾਈ ਵਾਲਾ ਥਣ ਆ ਤੇ ਜਿੰਨੀ ਹੈਗੀ ਸੁਥਰੀ ਆ। ਤੇ ਬਾਕੀ ਸੀਲ ਸਾਊ ਵੀਰ ਹਰਾਂ ਨੇ ਤੁਹਾਨੂੰ ਦੱਸਤਾ।
ਸੀਲ ਤਾਂ ਬਹੁਤ ਹੀ ਜ਼ਿਆਦਾ, ਜਿੱਦਾਂ ਮਰਜ਼ੀ ਕੋਈ ਚੱਕਰ ਨਹੀਂ ਆਵੇ ਪੂਰਾ।
ਨਹੀਂ ਠੀਕ ਆ, ਗਾਂ ਨੂੰ ਲੇਵਾ ਵੀ ਚੰਗਾ ਹਨਾ।
ਹਾਂਜੀ ਹਾਂਜੀ,
ਠੀਕ ਆ। ਇਹਦਾ ਰੇਟ ਫਿਰ ਸ਼ਾਹ ਜੀ?
ਇਹਦਾ ਰੇਟ ਵੀਰ ਜੀ 40,000, ਉਹ 'ਚ 2000 ਛੱਡ ਦਾਂਗੇ, 38 ਦੀ ਦੇ ਦਾਂਗੇ।
38,000,
ਹਾਂਜੀ,
ਇਹ ਵੀਰ ਜੀ ਆਪਾਂ ਹਾਂ ਨਾ ਹੀ ਬੈਠ ਦਵਾਂਗੇ ਪੂਰੇ ਛੋਟਾ ਛਾਟਾ ਕਰਕੇ ਪੂਰੇ 36,000 ਦੀ।
36,000,
ਹਾਂਜੀ, ਉਹ ਚੋਂ ਕੋਈ ਮਾਨਤਾਨ ਆ ਗਿਆ ਭੈਣ ਭਰਾ ਜ਼ਰੂਰ ਕਰਾਂਗੇ।
36,000 ਚੋਂ ਵੀ ਮਾਨ ਤਾਨ ਕਰ ਦਿਆਂਗੇ।
ਹਾਂਜੀ, 36,000 ਤੇ ਕੋਈ ਮਾਨਤਾਨ ਕਰ ਦਾਂਗੇ ਜੀ।
ਵੱਛੀ ਮਗਰ ਆ।
ਵੱਛੀ ਮਗਰ ਜੀ ਇਹਦੇ ਮਗਰ।
ਓਕੇ। ਤੇ ਇੱਕ ਆ ਅੱਗੇ ਲੈ ਆਏ ਕਈ ਕਾਸਮੈਟਿਕਸ, ਹਨਾ?
ਇਹ ਹਾਂਜੀ,
ਪਿਓਰ ਸਾਹੀਵਾਲ
ਇਹ ਸਾਹੀਵਾਲ ਕਹਿੰਦੇ
ਇਹ ਆਪਣਾ ਕੋਈ ਸਾਹੀਵਾਲ ਕਹਿੰਦੇ ਕੋਈ ਜਿਹੜੀ।
ਹੈ।
ਠੰਡੀ ਸੀ ਲੈ ਵੀ ਪੂਰੀ।
ਬਾਕੀ ਸੀਲ ਸਾਫ ਆ ਪੂਰੀ।
ਠੀਕ ਹੈ, ਠੀਕ ਹੈ, ਠੀਕ ਵੀ ਉਵੇਂ ਨਹੀਂ ਹਨਾ।
ਨਾ ਨਾ, ਜਿੱਦਾਂ ਮੰਨ ਲਓ
ਹਾਂਜੀ, ਨਹੀਂ ਉਹੋ ਜਿਹਾ ਨਹੀਂ ਕੰਮ ਕਰਦਾ।
ਕਿਆ
ਸਾਹੀਵਾਲ ਕਰਦੀਆਂ ਗਰਮ, ਉਦਾਂ ਨਹੀਂ ਕੋਈ ਚੱਕਰ ਹੋਰ।
ਨਹੀਂ, ਠੀਕ ਆ। ਤੇ ਇਹ ਸੂਆ ਕਿਹੜਾ ਸ਼ਾਹ ਜੀ? ਇਹਦੇ 'ਚ ਕਈ ਕੁਛ ਹੀ ਮਿਕਸ ਆ ਕਰਮਾਂ ਵਾਲੀ 'ਚ ਹਨਾ।
ਇਹ ਸੂਆ ਜੀ ਦੂਜਾ ਹੋਊਗੀ। ਹਾਂਜੀ ਹਾਂਜੀ, ਇਹ ਗਿਰ
ਮੈਕਸ ਮੈਕਸ
ਇਹ ਕਈਆਂ ਦੇ ਹਾਂ ਕਈ ਕੁਛ ਇਹਦੇ।
ਦਾ ਕ੍ਰਾਸ ਵੀ ਹੈਗਾ, ਸਾਹੀਵਾਲ ਵੀ ਆ।
ਸੂਆ ਦੂਜਾ, ਇਹਨੇ ਪਹਿਲਾਂ ਨੇ ਦੁੱਧ ਕਿੰਨਾ ਪਾਇਆ ਪੁੱਛਿਆ ਇਹਦੇ ਮਾਲਕਾਂ ਨੂੰ?
ਹਾਂਜੀ, ਸੂਆ ਦੂਜਾ। ਇਹਨੇ ਘਰ ਵਾਲੇ ਕਹਿੰਦੇ 15 ਕਿਲੋ ਦੁੱਧ ਭਰਿਆ ਜੀ।
ਇਹਨਾਂ ਦਾ ਕੋਈ ਪਤਾ ਨਹੀਂ ਕਰਮਾਂ ਵਾਲੀਆਂ ਦਾ ਹਨਾ।
ਇਹਨਾਂ ਦਾ ਕੋਈ ਪਤਾ ਨਹੀਂ, ਸਹੀ ਗੱਲ ਹੈ ਜੀ। ਬਾਕੀ ਥੱਲੇ ਥੁੱਲੇ ਦੇ ਖੜਦੀ ਜੇ ਬੜੀ ਫੁੱਲ ਹੈ।
ਵਾਕਿਆ ਹਾਂ, ਹਜੇ ਬੜੇ ਆਰਾਮ ਨਾਲ ਇਹਨੇ ਹਫ਼ਤੇ ਤੋਂ 10 ਦਿਨ ਕੱਢ ਜਾਣੇ ਆ।
ਹਫਤਾ ਲੈ ਜਾਣਾ ਆਰਾਮ ਨਾਲ ਇਹਨੇ। ਹਾਂਜੀ, ਸ਼ਹਿਦ ਆਉਂਦਾ ਜੀ, ਬਹੁਤ ਬਣਾਉਂਦੀ ਐ।
ਲੇਵਾ ਬਹੁਤ ਬਣਾਊਗੀ। ਥਣਾ ਥੁਣਾ ਲੋਕ ਕੇ
ਮੈਂ ਨਾ ਓਕੇ, ਆਪਣੀ ਟਿੱਪੀ ਹੋਈ ਜੀ।
ਓਕੇ,
ਕੱਢ ਦੇ ਬਾਹਰ ਹੀ। ਲਓ ਵੀ ਸੱਜਣੋ, ਸਾਹੀਵਾਲ ਦੇ ਵਿੱਚ ਕਈ ਅੰਗ ਜੇ ਕ੍ਰਾਸ ਕਰ ਗਈ ਤੇ ਗਾਂ ਕੰਮ ਦੀ ਆ। ਦੁੱਧ ਪੀਣ ਨੂੰ ਕੋਈ ਮਾੜੀ ਨਹੀਂ, ਬਾਕੀ ਰੇਟ ਤੇ ਗੱਲ ਮੁੱਕ ਜਾਣੀ ਆ ਸੱਜਣੋ। ਵੇਖੋ ਘੁਮਾ ਲਓ ਸ਼ਾਹ ਜੀ, ਕਿਆ ਬਾਤ। ਤੇ ਜਿਵੇਂ ਕਹਿੰਦੇ ਹੁੰਦੇ ਨਾ ਵੀ ਜੇ ਸਾਹੀਵਾਲ ਲੈਣੀ ਤੇ ਝਾਲਰ ਜ਼ਰੂਰੀ ਆ, ਤੇ ਇਹਦੇ ਝਾਲਰ ਵੀ ਬਹੁਤ ਤਗੜੀ ਆ।
ਹਾਂਜੀ।
ਪਟਾ ਪਾਤਾ ਵੀਰ ਹਰਾਂ ਨੇ।
ਝਾਲਰ ਵੀ ਹੈਗੀ ਜੀ, ਧੁੰਨ ਵੀ ਹੈਗਾ ਜੀ ਇਹਦੇ।
ਹਾਂ, ਧੁੰਨ ਵੀ ਬਹੁਤ ਤਗੜਾ ਤੇ ਝਾਲਰ ਵੀ। ਨਹੀਂ ਠੀਕ। ਇਹਦੇ ਜਿਹੜੀ ਇਹ ਬੱਚੀ ਲੱਗੀ ਇਹ ਤਾਂ ਨਹੀਂ ਚੱਲਦੀ ਹੋਣੀ।
ਨਹੀਂ, ਹੋਰ ਨਹੀਂ ਕੋਈ ਵੀ ਨਹੀਂ ਚੱਲਦਾ, ਬੱਚਾ ਬੁੱਚਾ ਨਹੀਂ ਚੱਲਦਾ,
ਨਹੀਂ, ਕੋਈ ਨਹੀਂ ਚੱਲਦਾ, ਖਾਲੀ
ਹਾਂ, ਇਹ ਤਾਂ ਬਹੁਤ ਪਿੱਛੇ,
ਚਾਰ ਹੀ ਥਾਂ ਚੱਲਦੇ ਬਸ।
ਚਾਰੇ ਥਾਣੇ ਆ ਜੀ।
ਜਦੋਂ ਲੇਵਾ ਭਰ ਗਈ ਉਦੋਂ ਇਹ ਪਿੱਛੇ ਆ ਜਾਣਾ ਹਨਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ,
ਤੇ ਇਹਦਾ ਰੇਟ ਫਿਰ?
ਇਹਦਾ ਰੇਟ ਵੀਰ ਜੀ ਇਹਦਾ 37,000, ਉਹ ਚੋਂ 3000 ਛੱਡ ਦਾਂਗੇ, 34 ਦੀ ਦੇ ਦਾਂਗੇ।
ਇਹ ਭਾਜੀ ਆਪਾਂ ਜੈਸ ਨੂੰ 30,000 ਹੀ ਦੇਵਾਂਗੇ।
ਅੱਛਾ,
ਉਹ ਆ ਗਿਆ ਭੈਣ ਭਰਾ, ਥੋੜਾ ਬਹੁਤਾ ਮਾਨਤਾਨ ਕਰਾਂਗੇ।
ਛੋਟ ਛੋਟ ਕਰ ਦਾਂਗੇ।
30,000 ਚੋਂ।
ਹਾਂਜੀ, ਛੋਟ ਛਾਪਾ ਕਰਾਂਗੇ ਜੀ। ਬਾਕੀ ਵਹਿੜ ਚੰਗੀ ਹੈ ਜੀ।
ਹਾਂ ਨਹੀਂ ਠੀਕ ਆ।
ਆਏ ਦੇਖੋ, ਬਾਨਾ ਬੂਨਾ ਬੜਾ ਦੁੱਧ ਇਹਨੇ ਮੰਨ ਲਓ।
ਕੋਈ ਢਿੱਲਾਂ ਵੇ ਕਿੰਨੀਆਂ ਹਨਾ।
ਹਾਂਜੀ, ਹਫਤਾ ਲੈਣਾ ਹੈ ਜੀ।
ਲੈ ਜਾਣਾ ਹਫਤੇ ਤੋਂ 10 ਦਿਨ ਪੱਕਾ ਇਹਨੇ। ਤੇ ਆਹ ਗਊ ਦਾ ਕੀ ਹਿਸਾਬ ਆ?
ਲੈਣੇ ਲੈਣੇ ਜੀ।
ਇਹ ਤੀਜਾ ਸੂਆ ਹੋਊ ਜਾਂ ਦੂਜਾ ਜਾਂ ਤੀਜਾ ਸੂਆ ਹੋਊ।
ਠੀਕ ਆ ਜੀ,
ਹਾਂਜੀ, ਤੇ 12 ਕਿਲੋ ਦੁੱਧ ਰੈਡੀ ਹੈ ਇਹਦੇ ਥੱਲੇ।
12 ਕਿਲੋ ਦੁੱਧ ਇਹਦੇ ਕੋਲੇ ਤੇ ਸੂਈ
ਸੂਈ ਨੂੰ ਹਫ਼ਤਾ ਹੋ ਗਿਆ ਜੀ।
ਹਫਤਾ ਇੱਕ ਸੂਈ ਨੂੰ ਹੋ ਗਿਆ।
ਹਾਂਜੀ, ਕੋਈ ਵੰਗੇ ਦੀ ਲੋੜ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਇਹਨੇ,
ਏਦਾਂ ਠੰਡੀਆਂ
ਇਦਾਂ ਹੀ।
ਇਦਾਂ ਹੀ ਬੱਚਾ
ਸੀਲ ਸਾਰੀਆਂ ਜੀ।
ਨਹੀਂ ਠੀਕ,
ਛੱਡ ਕੇ ਪੀੜੀ ਡਾਹ ਕੇ ਚਵਾਵਾਂਗੇ, ਚਵਾ ਕੇ ਦੇਵਾਂਗੇ ਦੋ ਡੰਗ।
ਠੀਕ ਆ।
12 ਕਿਲੋ ਦੁੱਧ ਹੋਊ ਇਹਦੇ ਥੱਲੇ।
ਵੱਛਾ ਇਹਦੇ ਕੋਲੇ ਕਿ ਵੱਛੀ?
ਵੱਛਾ ਜੀ ਇਹਦੇ ਕੋਲ।
ਇਹਦੇ ਕੋਲੇ ਵੱਛਾ। ਕੱਢ ਦੇ ਬਾਹਰ ਇਹਨੂੰ। ਲਓ ਵੀ ਸੱਜਣੋ, ਦੂਜਾ ਮੰਨ ਲਓ, ਵੀਰ ਕਹਿੰਦਾ ਭਾਵੇਂ ਕੋਈ ਤੀਜਾ ਮੰਨ ਲਿਓ। 12 ਕਿਲੋ ਦੁੱਧ, ਗੁਲਾਬੀ ਥਣ ਚਵਾਈ ਵਾਲਾ, ਤੇ ਅੰਗ ਜ਼ਰੂਰ ਥੋੜਾ ਜਿਹਾ ਫਿੱਕਾ ਤੇ ਬਾਕੀ ਦੁੱਧ ਵਾਲੀ ਗਾਂ, ਮਗਰ ਵੱਛਾ। ਇਹ ਸੂਈ ਕਿੰਨੇ ਕੁ ਦਿਨਾਂ ਦੀ ਹੈ?
ਇਹ ਭਾਜੀ ਉਹ ਬੱਚਾ ਹੈ, ਮੰਨ ਲਓ ਕੋਈ 10 ਦਿਨ ਮੰਨੇ, ਕੋਈ 15 ਮੰਨ ਲਏ, ਇੱਥੇ ਕੀ ਹੋਣੀ
ਠੀਕ ਆ। ਬਾਕੀ ਲੇਵੇ ਭਾਂਡੇ ਵਾਲੀ ਆ ਹਨਾ।
ਹਾਂਜੀ,
ਤੇ ਇਹਦਾ ਫਿਰ ਰੇਟ ਕੀ ਕਰਾਂਗੇ ਸ਼ਾਹ ਜੀ?
ਇਹਦਾ ਮੁੱਲ ਜੀ 40,000, ਉਹ ਚ 5000 ਛੱਡ ਦਾਂਗੇ, 35 ਦੀ ਦੇ ਦਾਂਗੇ। ਚਲੋ ਕਰ ਦੀ।
ਹੁਣ ਮਾਰੂ ਸੱਟ ਇਹ,
ਮਾਰ ਸਕਦੇ ਜੀ।
ਇਹਨੇ ਹੀ ਮਾਰਨੀ ਇਕੱਠੀ ਜੀ ਰੱਖ ਕੇ।
ਪੂਰੇ 30 ਦੇ ਦਾਂਗੇ ਜੀ।
ਯੈਸ ਨੋ ਜੀ,
ਆਹ ਖੁੱਲੀਆਂ ਛੋਟਾ ਸਾਡਾ ਕਰਤੀਆਂ ਹੁਣ ਆਪਾਂ, ਬਸ ਇਹ ਤੋਂ ਬਸ ਜਿਹੜੀ ਉਹ 100 200 ਛੋੜੀ ਹੋਣੀ ਬਸ ਹੁਣ।
ਪੂਰੇ 30,000 ਦੀ।
ਯੈਸ ਨੋ, ਯੈਸ ਨੋ।
ਹਾਂਜੀ, ਪੂਰੇ 30,000 ਦੇ ਦਾਂਗੇ ਜੀ।
ਨਹੀਂ ਠੀਕ ਆ, ਓਕੇ ਰਿਪੋਰਟ ਆ। ਲਓ ਵੀ ਸੱਜਣੋ, ਇਹ ਜਾਨਵਰ ਪਿੰਡ ਸ਼ਕਰੀ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦੇ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਕਵਰ ਕਰਕੇ ਵਿਖਾਤੇ ਆ। ਆਹ ਝੋਟੀ ਵੀ ਗੱਲ ਕਰੀਏ ਤਾਂ 65,000 ਚ ਦਵਾ ਦੇਣੀ ਆ ਤੁਹਾਨੂੰ, ਉਹਦੇ 'ਚ ਵੀ ਛੋੜ ਛੱਪਾ ਤੇ ਚੰਗੀ ਝੋਟੀ ਆ। ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਆ ਟਾਈਮ ਕੱਢ ਕੇ, ਤੁਹਾਡੇ ਵੀ ਦਿਲੋਂ ਰਿਣੀ ਆ, ਧੰਨਵਾਦੀ ਆ। ਤੇ ਆਹ ਜਿਹੜੇ ਬੱਚੇ ਆ,
ਹਾਂਜੀ, ਆਹ ਲਾਲ ਗਾਂ ਦਾ ਬੱਚਾ ਜੀ ਆ।
ਲਾਲ ਗਾਂ ਦਾ ਬੱਚਾ, ਕਾਲੀ ਗਾਂ ਵੱਛੀ ਵਾਲੀ,
ਤੇ ਆਹ ਕਾਲੀ ਗਾਂ ਦਾ ਜਿਹੜੀ ਕਾਲੀ ਬੱਚੀ ਹੈ, ਤੇ ਉਹ ਲਾਸਟ ਵਾਲੀ
ਵੱਛੀ ਵਾਲੀ।
ਠੀਕ, ਉਦੋਂ ਪਰਲੀ ਦਾ, ਤੇ ਉਦੋਂ ਪਰਲੀ ਦਾ ਬੱਚਾ ਹੈਗਾ ਕਿ ਹੈ ਨਹੀਂ?
ਗਾਂ ਦਾ ਬੱਚਾ। ਉਹ ਲਾਸਟ ਵਾਲੀ ਦਾ ਜੀ ਆਹ।
ਅੱਛਾ, ਉਹ ਲਾਸਟ ਵਾਲੀ ਦਾ ਵਿੱਚ ਗੱਭਣਾ ਵੀ ਆ ਨਾ?
ਉਹ ਬੱਚਾ ਜੀ ਡੱਬਾ। ਹਾਂਜੀ।
ਹਾਂਜੀ, ਗੱਭਣਾ ਵੀ।
ਠੀਕ, ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।